ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਸਵੇਰੇ ਸਵੇਰੇ 6 ਕੁ ਵਜੇ ਦਾ ਟਾਈਮ ਆ ਜੀ, ਬੱਦਲ ਇੰਨਾ ਚੜ੍ਹ ਕੇ ਆਇਆ ਤੇ ਹਲਕੀ ਹਲਕੀਆਂ ਕਿਣੀਆਂ ਪੈ ਰਹੀਆਂ ਆ। ਇੱਦਾਂ ਲੱਗਦਾ ਵੀ ਥੋੜ੍ਹੀ ਦੇਰ 'ਚ ਜਿਹੜੀ ਬਾਰਿਸ਼ ਆ ਉਹ ਆ ਜੂਗੀ। ਤੇ ਆਪਾਂ ਸ਼ੁਰੂ ਕਰ ਲਿੱਤਾ ਆ ਮਾਰਨਿੰਗ ਟਾਈਮ ਵਲੌਗ। ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰ ਲੈਂਦੇ ਆ। ਤੇ ਲੋ ਜੀ, ਦੇਖਦੇ ਦੇਖਦੇ ਹੀ ਹੋ ਗਈ ਹੈ ਸ਼ੁਰੂ ਬਾਰਿਸ਼। ਅੱਜ ਚੌਥਾ ਦਿਨ ਆ ਤੜਕੇ, ਮਤਲਬ ਸਵੇਰੇ ਅਰਲੀ ਮਾਰਨਿੰਗ ਬਾਰਿਸ਼ ਆਉਣ ਦਾ। ਚੌਥਾ ਦਿਨ, ਅੱਜ ਥੋੜ੍ਹੀ ਲੇਟ ਲੱਗੀ, ਨਹੀਂ ਤਾਂ ਸਵੇਰੇ 3-4 ਵਜੇ ਤੋਂ ਜਿਹੜੀ ਬਾਰਿਸ਼ ਸ਼ੁਰੂ ਹੋ ਜਾਂਦੀ ਆ। ਇੱਥੇ ਜੀ ਸ਼ਾਮ ਦਾ ਟਾਈਮ ਆ, 4 ਵੱਜ ਚੁੱਕੇ ਆ ਤੇ ਮੈਂ ਧਰੀ ਹੋਈ ਸੀ ਚਾਹ। ਇੱਕ ਪਾਸੇ ਧਰੀ ਸੀ ਦਿਹਾੜੀਆਂ ਵਾਸਤੇ, ਇੱਕ ਪਾਸੇ ਧਰੀ ਸੀ ਆਪਣੇ ਵਾਸਤੇ। ਤੇ ਸਵੇਰੇ ਕੀਤੀ ਜੀ ਆਪਾਂ ਪੂਰੀ ਡੀਪ ਕਲੀਨਿੰਗ, ਕਿਉਂਕਿ ਇੱਕ ਤਾਂ ਬਾਰਿਸ਼ ਡੇਲੀ ਆ ਜਾਂਦੀ, ਉਹਦੇ ਕਰਕੇ ਮੌਸਮ ਠੰਡਾ ਹੋਇਆ ਹੋਇਆ। ਮੈਂ ਕਿਹਾ ਚਲੋ ਬੱਚਿਆਂ ਦੀਆਂ ਛੁੱਟੀਆਂ ਦੇ ਵਿੱਚ ਵਿੱਚ ਜਿਹੜਾ ਡੀਪ ਕਲੀਨਿੰਗ ਦਾ ਕੰਮ ਆ ਉਹ ਵੀ ਆਪਾਂ ਜਿਹੜਾ ਨਿਬੇੜ ਲਈਏ, ਕਿਉਂਕਿ ਫਿਰ ਇਕੱਲਿਆਂ ਨੂੰ ਕਰਨਾ ਔਖਾ ਹੋ ਜਾਂਦਾ ਹੈ। ਤੇ ਉਹਦੀ ਵੀਡੀਓ ਜਿਹੜੀ ਆ ਮੈਂ ਨਹੀਂ ਬਣਾਈ, ਕਿਉਂਕਿ ਜਾਂ ਤਾਂ ਫਿਰ ਆਪਾਂ ਵੀਡੀਓ ਬਣਾਉਂਦੇ ਜਾਂ ਫਿਰ ਆਪਾਂ ਕੰਮ ਕਰਦੇ, ਕਿਉਂਕਿ ਕਦੇ ਕੈਮਰਾ ਕਿਤੇ ਸੈੱਟ ਕਰ, ਕਦੇ ਕਿਤੇ ਸੈੱਟ ਕਰ, ਉਹਦੇ ਨਾਲ ਫਿਰ ਜਿਹੜਾ ਟਾਈਮ ਬਹੁਤ ਵੇਸਟ ਹੋ ਜਾਂਦਾ ਹੈ। ਤੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਜਲਦੀ ਜਲਦੀ ਜਿਹੜਾ ਕੰਮ ਆਪਣਾ ਡੀਪ ਕਲੀਨਿੰਗ ਦਾ ਉਹ ਕਰ ਲਈਏ, ਕਿਉਂਕਿ 3 ਤਰੀਕ ਤੋਂ ਬੱਚਿਆਂ ਦੇ ਜਿਹੜੇ ਸਕੂਲ ਆ ਉਹ ਲੱਗ ਰਹੇ ਆ। ਤੇ ਅੱਜ ਹੈਗੀ ਹੈ ਜੀ 29 ਤਰੀਕ, ਤੇ 29 ਤਰੀਕ ਦਾ ਬਲੌਗ ਆ ਇਹ। ਤੇ ਇਸ ਕਰਕੇ ਜਿਹੜਾ ਆ ਫਿਰ ਮੈਂ ਨਾ ਪੂਰੀ ਵੀਡੀਓ ਨਹੀਂ ਬਣਾਈ ਹੈਗੀ। ਲੋ ਜੀ, ਦਿਹਾੜੀਆਂ ਦੀ ਚਾਹ ਪਾਤੀ ਆਪਾਂ ਡੋਲੂ ਦੇ ਵਿੱਚ ਤੇ ਆਪਣੀ ਵੀ ਰੈਡੀ ਆ। ਹੁਣ ਆਪਾਂ ਆਪਣੀ ਪਾ ਲਈਏ ਗਲਾਸਾਂ ਵਿੱਚ, ਕਿਉਂਕਿ ਟਾਈਮ ਹੋ ਚੁੱਕਾ ਆ, 4 ਵੱਜ ਚੁੱਕੇ ਆ ਤੇ ਬਾਹਰ ਹੈਗਾ ਬੱਦਲ। ਚਾਹ ਪੀ ਕੇ ਦੇਖਦੇ ਆ, ਫਿਰ ਆਪਾਂ ਖੇਤਾਂ ਵੱਲ ਚੱਲਦੇ ਆ, ਘੁੰਮ ਕੇ ਆਉਂਦੇ ਆ। ਘਰ ਦਾ ਸਾਰਾ ਕੰਮ ਆਪਣਾ ਜਿਹੜਾ ਆ ਕਰ ਲਿੱਤਾ ਮੈਂ। ਸਬਜ਼ੀ ਦੁਪਹਿਰ ਵੇਲੇ ਹੀ ਬਣਾ ਲਿੱਤੀ ਸੀ ਅੱਜ ਮੈਂ, ਤੇ ਕਲੀਨ ਆ ਪੂਰੀ।
ਹੁਣ ਤੂੰ ਮੈਗੀ ਬਣਾ ਕੇ ਖਾਣੀ ਆ?
ਉਹੀ ਖਾਊਂਗੀ।
ਹਾਂ, ਸਾਰੀ ਦਿਹਾੜੀ ਖਾਣ ਦਾ ਹੀ ਕੰਮ ਆ।
ਹਾਂ, ਦੇਖਿਓ ਤੇ ਸਵੇਰੇ ਮੈਂ ਰੋਟੀ ਖਾਈ ਆ, ਉਹ ਵੀ ਦੋ।
ਮਾੜੀ ਹੋ ਗਈ। ਸ਼ਾਮ ਦੇ ਟਾਈਮ 'ਚ ਇੱਧਰ 5, 5:30 ਦਾ ਟਾਈਮ ਆ ਤੇ ਆਪਾਂ ਆ ਗਏ ਆ ਖੇਤਾਂ ਵੱਲ ਘੁੰਮਣ ਵਾਸਤੇ। ਮੌਸਮ ਅੱਜ ਠੰਡਾ ਹੀ ਆ, ਬੱਦਲ ਹੋਇਆ ਹੋਇਆ ਆ ਤੇ ਮਤਲਬ ਕਿ 4 ਦਿਨ ਹੋ ਗਏ ਲਗਾਤਾਰ ਜਿਹੜੀ ਬਾਰਿਸ਼ ਆਪਣੇ ਆ ਜਾਂਦੀ ਆ। ਸਵੇਰੇ ਅਰਲੀ ਮਾਰਨਿੰਗ 3 ਵਜੇ, 4 ਵਜੇ ਬਾਰਿਸ਼ ਜਿਹੜੀ ਆ ਤੜਕੇ ਆ ਜਾਂਦੀ ਆ, ਤਾਂ 8-9 ਵਜਦੇ ਨੂੰ ਜਿਹੜੀ ਬਾਰਿਸ਼ ਉਹ ਹਟ ਜਾਂਦੀ ਹੈ ਤੇ ਉਸ ਤੋਂ ਬਾਅਦ ਨਿਕਲ ਆਉਂਦੀ ਹੈ ਧੁੱਪ। ਪਰ ਮੌਸਮ ਵਿੱਚ ਕਾਫੀ ਸੁਧਾਰ ਆ, ਮੌਸਮ ਕਾਫੀ ਠੰਡਾ ਹੋ ਚੁੱਕਾ ਆ। ਤੇ ਐਤਕੀ ਬਸ ਇਹੀ ਮਨ ਨੂੰ ਜਿਹੜਾ ਆ ਹੈਗਾ ਬਾਰਿਸ਼ਾਂ ਦਾ ਇਸ ਮੌਸਮ ਦੇ ਵਿੱਚ ਜ਼ਿਮੀਂਦਾਰਾਂ ਨੂੰ ਚਾਹੀਦੀ ਆ, ਪਰ ਹਲੇ ਜਿਹੜੀ ਆਪਣੀ ਮੱਕੀ ਆ ਉਹ ਚੱਕਣ ਵਾਲੀ ਪਈ ਆ। ਤੇ ਇੱਧਰ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਜਾਮਣਾ। ਜਾਮਣਾ ਦਾ ਫਲ ਦੇਖੋ ਕਿੰਨਾ ਐਤਕੀ ਹੋਇਆ ਹੋਇਆ ਆ ਤੇ ਜਾਮਣ ਜਿਹੜੀ ਆ ਭਰੀ ਪਈ ਆ ਜਾਮਣਾ ਨਾਲ। ਹੋਰ ਥੋੜ੍ਹੇ ਦਿਨਾਂ 'ਚ ਇਹ ਵੀ ਕਾਲੀਆਂ ਕਾਲੀਆਂ ਨਜ਼ਰ ਆਉਣਗੀਆਂ। ਤੇ ਇੱਧਰ ਪੱਟ ਰਹੇ ਆ ਜੀ ਦਿਹਾੜੀਏ ਆਪਣੇ ਪਨੀਰੀ ਧਾਨਾਂ ਦੀ। ਬੱਦਲ ਤਾਂ ਬਣ ਗਿਆ ਜੀ ਬਹੁਤ। ਮੱਕੀ ਕੱਲ੍ਹ ਨੂੰ ਲੱਗੂ ਕੰਬਾਈਨ ਦੁਬਾਰਾ?
ਘਰੇ ਆ ਕੇ ਮੈਂ ਪੰਜਾਬੀ ਦੀ ਫਾਈਲ ਬਣਾਉਣੀ।
ਇਹਨੂੰ ਪਾਣੀ ਲੱਗੂਗਾ, ਇਹਨੂੰ ਪਾਣੀ ਲੱਗੂਗਾ।
ਤੇ ਉਹ ਫਾਈਲਾਂ ਵੀ ਲਿਆ, ਤੇਰੇ ਦੋਸਤ ਨੇ ਲੈ ਲਈਆਂ?
ਕਿਹੜੀ?
ਦੂਜੀਆਂ ਪ੍ਰੈਕਟੀਕਲ।
ਹਾਂ ਏਕਮ, ਅੱਜ ਮੈਡਮ ਦਾ ਮੈਸੇਜ ਆਇਆ ਆ।
ਕੀ ਕਹਿੰਦੇ?
ਵੀ 3 ਤਰੀਕ ਨੂੰ ਸਕੂਲ ਰੀਓਪਨ ਆ।
ਹਾਂ।
ਹਾਂਜੀ, ਤੇ ਆਪਣੀਆਂ ਹੋਲੀਡੇ ਹੋਮਵਰਕ ਕੰਪਲੀਟ ਕਰੋ।
ਪ੍ਰੈਕਟੀਕਲ ਵਾਲੀਆਂ ਕਿਹੜੀਆਂ ਮੈਨੂੰ ਦੱਸ ਦੇ, ਕੱਲ ਲੈ ਆਉਂਗਾ। ਮੇਰੀ ਫਿਜ਼ੀਕਲ ਦੀ ਕਰਦੇ ਅੱਜ ਨਾ ਮੇਰੀ ਮੰਨ ਲਓ ਹੋਰ ਕੋਈ।
ਪਾਣੀ ਲੱਗਣ ਵਾਲਾ ਲੱਗਦਾ ਜੀ, ਆ ਸੁੱਕਾ ਤਾਂ ਪਿਆ ਖੇਤ।
ਮੈਨੂੰ ਪਤਾ। ਰਕੇਸ਼ ਤੋਂ ਮਿਲ ਜੂ, ਰਕੇਸ਼ ਤੋਂ ਮਿਲ ਜੂ।
ਜਿਹਦੇ ਆਈਸੀਐਸਈ ਦੇ ਬੁੱਕਸ ਮਿਲਦੀਆਂ ਯਾਨੀ ਕਿ ਸੱਪੜਾ।
ਛੱਪੜਾ ਲਾ ਲਾ ਤੂੰ।
ਉਹ ਤੇਰੇ ਦੋਸਤ ਕੋ ਹੈਗੀਆਂ ਆ।
ਉਹ ਆਪ ਵਿਚਾਰੇ ਲੱਗ ਫਿਰਦੇ ਉਹਨਾਂ ਨੂੰ ਕੀ ਕੀ ਪਾਉਣਾ ਮੇਰੇ ਵਰਗੀ।
ਪੁੱਛਣਾ ਤੂੰ ਕਿ ਪ੍ਰੈਕਟੀਕਲ ਬੁੱਕਸ ਲੈ ਲਈਆਂ ਉਹਨਾਂ ਨੇ ਕਿ ਲੈਣੀਆਂ ਆ, ਜੇ ਲੈਣੀ ਤਾਂ ਕਿੱਥੋਂ?
ਹੈ?
ਪਾਪਾ ਨੇ ਮਾੜਨ ਨੂੰ ਟੱਕਰ ਆਉਣਾ ਖਾਂਦੀ ਪਈ ਉਧਰ। ਮੇਰੀ ਤਾਂ
ਪੁੱਛ ਲਓ।
ਪ੍ਰੈਕਟੀਕਲ ਆਣੀਆਂ ਮੇਰੀਆਂ।
ਪ੍ਰੈਕਟੀਕਲ ਲੈ ਤਾਂ ਆਂਦੀਆਂ?
ਨਹੀਂ ਲਿਆਂਦੀਆਂ ਉਹ ਕਹਿੰਦੇ।
ਉਦਣ ਲੈ ਕੇ ਆਂਦੀਆਂ ਪ੍ਰੈਕਟੀਕਲ।
ਉਹ ਫਾਈਲਾਂ ਲਿਆਂਦੀਆਂ।
ਚਲੋ ਪ੍ਰੈਕਟੀਕਲਾਂ ਵੀ ਆ ਚੁੱਕੀਆਂ।
ਜਿਹੜੀਆਂ ਕਿ ਸਭ ਤੋਂ ਇੰਪੋਰਟੈਂਟ ਆ।
ਆ ਕੱਦੂ ਹੋ ਗਿਆ। ਇੱਧਰ ਆਪਾਂ ਆਏ ਹੋਏ ਆ ਜੀ ਖੇਤਾਂ ਵੱਲ ਘੁੰਮਣ ਵਾਸਤੇ ਤੇ ਇਹ ਆਪਣੀ ਮੱਕੀ ਜਿਹੜੀ ਵੱਢ ਹੋ ਗਈ ਉਹ ਵਾਲੇ ਖੇਤ ਆ ਤੇ ਅੱਗੇ ਹਲੇ ਆਪਣੀ ਜਿਹੜੀ ਮੱਕੀ ਆ ਉਹ ਖੜੀ ਆ। ਜਿਹੜੇ ਆ ਖੇਤ ਆ ਆਪਣੇ ਮੱਕੀ ਵਾਲੇ, ਇਹ ਹਲੇ ਆਪਣੀ ਮੱਕੀ ਜਿਹੜੀ ਆ ਨਹੀਂ ਵੱਢ ਹੋਈ ਹੈਗੀ। ਤੇ ਇਹਨੂੰ ਦੇਖ ਦੇਖ ਕੇ ਬਹੁਤ ਪਰੇਸ਼ਾਨੀ ਹੁੰਦੀ ਆ ਵੀ ਕਦੋਂ ਮਤਲਬ ਕਿ ਮੌਸਮ ਸਾਫ਼ ਹੋਊਗਾ। ਤੇ ਹੁਣ ਵੀ ਇਸ ਟਾਈਮ ਵੀ ਬੱਦਲ ਹੋਇਆ ਹੋਇਆ ਆ ਤੇ ਸਵੇਰੇ ਫਿਰ ਇੰਨੀ ਬਾਰਿਸ਼ ਹੋਈ ਆ। ਮਤਲਬ 3-4 ਦਿਨਾਂ ਤੋਂ ਲਗਾਤਾਰ ਸਵੇਰੇ ਸਵੇਰੇ ਬਾਰਿਸ਼ ਆ ਜਾਂਦੀ ਹੈ, ਦਿਨ ਵਿੱਚ ਧੁੱਪ ਨਿਕਲ ਜਾਂਦੀ ਹੈ, ਫਿਰ ਜਿਹੜੀ ਕੰਬਾਈਨ ਆ ਉਹ ਖੇਤ ਵਿੱਚ ਨਹੀਂ ਚੱਲਦੀ ਕਿਉਂਕਿ ਪਾਣੀ ਖੜਾ ਹੋ ਜਾਂਦਾ ਆ।
ਤੇ ਹੁਣ ਵੀ ਕਾਫੀ ਬੱਦਲ ਹੋਇਆ ਹੋਇਆ ਹੈ ਤੇ ਇੱਧਰ ਆਪਾਂ ਖੇਤਾਂ ਵੱਲੋਂ ਘੁੰਮ ਕੇ ਹੁਣ ਜਾ ਰਹੇ ਹਾਂ ਘਰ ਵੱਲ। ਘਰ ਵੱਲ ਜਾਂਦੇ ਜਾਂਦੇ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ ਖੇਤ। ਇੱਕ ਆਹ ਵਾਲਾ ਆਪਣਾ, ਇੱਧਰ ਵੀ ਜਿਹੜੀ ਮੱਕੀ ਖੜ੍ਹੀ ਹੈ, ਇਹ ਵੀ ਆਪਣੀ ਆ ਤੇ ਇਹ ਵੀ ਦੋਨੋਂ ਸਾਈਡ ਮੱਕੀ ਜਿਹੜੀ ਆ ਆਪਣੀ ਆ ਵੱਢਣ ਵਾਲੀ ਖੜ੍ਹੀ। ਤੇ ਮਤਲਬ ਕਿ ਹੁਣ ਇੰਨਾ ਨੁਕਸਾਨ ਹੋ ਰਿਹਾ ਆ ਖੇਤਾਂ ਦੇ ਵਿੱਚ। ਇਸ ਵਾਰ ਮੱਕੀ ਦੇ ਰੇਟ ਵੀ ਜਿਹੜੇ ਖਰਾਬ ਹੋ ਰਹੇ ਆ, ਕਿਉਂਕਿ ਬਾਰਿਸ਼ਾਂ ਜਿਹੜਾ ਹਟਣ ਦਾ ਨਾਮ ਨਹੀਂ ਲੈ ਰਹੀਆਂ ਹੈਗੀਆਂ ਤੇ ਜਿਹੜਾ ਟਾਈਮ ਮੱਕੀ ਵੱਢਣ ਦਾ ਹੁੰਦਾ, ਉਹ ਟਾਈਮ ਮੀਂਹ ਆ ਜਾਂਦਾ ਆ ਤੇ ਮੁੜ ਕੇ ਜਿਹੜੀ ਕੰਬਾਈਨ ਆ ਫਿਰ ਸਾਰਾ ਦਿਨ ਜਿਹੜੀ ਆ ਉਹ ਨਹੀਂ ਚੱਲਦੀ ਹੈਗੀ ਖੇਤਾਂ ਦੇ ਵਿੱਚ। ਇੱਥੇ ਖੇਤਾਂ ਵੱਲ ਘੁੰਮ ਕੇ ਆਪਾਂ ਆ ਗਏ ਸੀ ਜੀ ਘਰ ਨੂੰ ਵਾਪਸ ਤੇ ਮੈਂ ਜਾਂਦੇ ਜਾਂਦੇ ਆਪਣੇ ਨਿਊ ਘਰ ਦੀ ਜਿਹੜੀ ਵੀਡੀਓ ਵੀ ਬਣਾ ਲਈ। ਤੇ ਇਹ ਆਪਣਾ ਘਰ ਜਿਹੜਾ ਬਣ ਰਿਹਾ ਆ, ਹੌਲੀ ਹੌਲੀ ਬਣਾਵਾਂਗੇ, ਦੇਖੋ ਕਿੰਨੇ ਚਿਰ 'ਚ ਰੈਡੀ ਹੁੰਦਾ, ਸਾਲ 2 ਸਾਲ 'ਚ ਰੈਡੀ ਹੋਊਗਾ। ਘਰ ਦੇ ਨੇੜੇ ਆਪਾਂ ਪਹੁੰਚ ਗਏ। ਇੱਥੇ ਲਾਈਆਂ ਹੋਈਆਂ ਜੀ ਆਪਾਂ ਭਿੰਡੀਆਂ, ਘਈਆ, ਹਰੀਆਂ ਮਿਰਚਾਂ ਤੇ ਬਤਾਊਆਂ ਦੇ ਬੂਟੇ। ਮੈਂ ਕਿਹਾ ਚਲੋ ਜਾਂਦੇ ਜਾਂਦੇ ਤੁਹਾਨੂੰ ਇਹ ਵੀ ਹਰੀਆਂ ਭਰੀਆਂ ਸਬਜ਼ੀਆਂ ਦਿਖਾਉਂਦੇ ਹਾਂ ਘਰ ਦੀਆਂ। ਪਾਠ ਕਰਕੇ ਹਟੀ ਸੀ, ਬਾਹਰ ਹੋ ਰਹੀ ਹੈ ਬਾਰਿਸ਼। ਚਲੋ ਘੁੰਮ ਕੇ ਆਉਂਦੇ ਹਾਂ ਬਾਰਿਸ਼ 'ਚ ਖੇਤਾਂ ਵੱਲ, ਆ ਕੇ ਕਰਦੇ ਹਾਂ ਕੰਟੀਨਿਊ ਵਲੌਗ। ਇਹ ਹੈ ਜੀ ਦੂਜੇ ਦਿਨ ਅਰਲੀ ਮਾਰਨਿੰਗ ਦੇ ਟਾਈਮ ਫਿਰ ਬਾਰਿਸ਼ ਹੁੰਦੀ। ਮੈਂ ਕਿਹਾ ਚਲੋ ਤੁਹਾਨੂੰ ਦਿਖਾਉਂਦੇ ਹਾਂ। ਕੱਲ੍ਹ ਵੀ ਸਵੇਰੇ ਬਾਰਿਸ਼ ਹੋ ਰਹੀ ਸੀ, ਅੱਜ ਵੀ ਦੇਖੋ ਅਰਲੀ ਮਾਰਨਿੰਗ ਬਾਰਿਸ਼ ਹੋ ਰਹੀ ਹੈ। ਮਤਲਬ ਕਿ ਇਹ ਵਲੌਗ ਹੈਗਾ 29 ਜਾਂ 30 ਤਰੀਕ ਦਾ, ਤੇ ਦੇਖੋ ਫਿਰ ਬਾਰਿਸ਼ ਹੋ ਰਹੀ ਆ। ਬਾਰਿਸ਼ ਹੋ ਰਹੀ ਆ, ਬਾਰਿਸ਼ 'ਚ ਖੇਤਾਂ ਵੱਲ ਘੁੰਮਣ ਆਏ ਹੋਏ ਆ। ਮੱਕੀ ਨੂੰ ਦੇਖ ਦੇਖ ਕੇ ਮਨ ਖਰਾਬ ਹੋ ਰਿਹਾ ਆ। ਮੱਕੀ ਆਪਣੀ ਸਾਰੀ ਖੜ੍ਹੀ ਆ ਹਲੇ ਵੱਢਣ ਵਾਲੀ ਤੇ ਬਾਰਿਸ਼ ਹਟਣ ਦਾ ਨਾਂ ਨਹੀਂ ਲੈ ਰਹੀ। ਲੋ ਜੀ, ਬਾੜਿਓਂ ਆ ਗਏ ਤੇ ਹੁਣ ਆਰਡਰ ਲੱਗ ਗਿਆ ਹੈ ਚਾਹ ਦਾ। ਹੁਣ ਪੀਂਦੇ ਹਾਂ ਬਾਹਰ ਬਹਿ ਕੇ ਆਪਾਂ ਚਾਹ। ਬਾਹਰ ਹੋ ਰਹੀ ਹੈ ਜੀ ਬਾਰਿਸ਼, ਬਾਰਿਸ਼ ਵਿੱਚ ਚਾਹ ਪੀਂਦੇ ਹਾਂ। ਨਾਲੇ ਲਿਆਂਦੇ ਹੋਏ ਆ ਜੀ ਆਟੇ ਦੇ ਘਰ ਦੇ ਕਢਾਏ ਹੋਏ ਬਿਸਕਿਟ। ਤੇ ਇੱਧਰ ਹੋ ਰਹੀ ਚਾਹ ਰੈਡੀ। ਤੇ ਹੁਣ ਨਾਲੇ ਬਾਹਰ ਬਹਿ ਕੇ ਚਾਹ ਪੀਂਦੇ ਹਾਂ, ਨਾਲੇ ਥੋੜ੍ਹੀ ਦੇਰ ਮਾਰਦੇ ਹਾਂ ਗੱਲਾਂ, ਫਿਰ ਕਰਦੇ ਹਾਂ ਘਰ ਦੀ ਸਫਾਈ ਸ਼ੁਰੂ, ਕਿਉਂਕਿ ਘਰੇ ਵੀ ਬਹੁਤ ਜ਼ਿਆਦਾ ਮਤਲਬ ਕਿ ਗੰਦ ਜਿਹਾ ਮਚਿਆ ਪਿਆ ਆ। ਇੱਕ ਹੁਣ ਜੇ ਪੋਚਾ ਲਾਉਂਦੇ ਹਾਂ, ਉਹਦੀ ਸਮੈਲ ਜਿਹੀ ਆਉਣ ਲੱਗ ਜਾਣੀ। ਥੋੜ੍ਹਾ ਜਿਹਾ ਬਾਰਿਸ਼ ਘਟੇ ਤੇ ਪੋਚਾ ਵਗੈਰਾ ਲੱਗੂਗਾ, ਜਾਂ ਹੋਰ ਜਿਹੜੀ ਡੀਪ ਕਲੀਨਿੰਗ ਵਗੈਰਾ ਉਹ ਕਰ ਲੈਂਦੇ ਹਾਂ। ਤੇ ਪਹਿਲਾਂ ਬਾਹਰ ਲੋ ਜੀ, ਬਾਹਰ ਆ ਕੇ ਬਹਿ ਗਏ ਆਪਾਂ ਚਾਹ ਪੀਣ ਵਾਸਤੇ। ਬਾਰਿਸ਼ ਦੇਖੋ ਕਿੰਨੀ ਤੇਜ਼ ਹੋ ਗਈ ਹੈ। ਜਦੋਂ ਮੈਂ ਖੇਤਾਂ ਵੱਲੋਂ ਆਈ ਤਾਂ ਬਾਰਿਸ਼ ਜਿਹੜੀ ਆ ਬਹੁਤ ਤੇਜ਼ ਹੋ ਗਈ। ਤੇ ਚਲੋ ਜੀ, ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਬਲੌਗ ਕਿੱਦਾਂ ਦਾ ਲੱਗਿਆ। ਅੱਜ ਬਲੌਗ ਦੇ ਵਿੱਚ ਕੁਛ ਖਾਸ ਨਹੀਂ, ਕੱਲ੍ਹ ਵੀ ਖੇਤਾਂ ਵਿੱਚ ਆਪਾਂ ਘੁੰਮ ਕੇ ਆਏ, ਅੱਜ ਵੀ ਅਰਲੀ ਮਾਰਨਿੰਗ ਫਿਰ ਖੇਤਾਂ ਵੱਲ ਚਲੇ ਗਏ। ਮੈਂ ਕਿਹਾ ਕੋਈ ਕੰਮ ਤਾਂ ਹਾਲੇ ਕਰਨ ਨੂੰ ਹੈ ਨਹੀਂਗਾ, ਵੀ ਚਲੋ ਆਪਾਂ ਖੇਤਾਂ ਵੱਲ ਹੀ ਗੇੜਾ ਕੱਢ ਕੇ ਆਉਂਦੇ ਹਾਂ। ਥੋੜ੍ਹੀ ਬਾਰਿਸ਼ ਹੌਲੀ ਹੋਈ ਸੀਗੀ। ਮਤਲਬ ਕਿ ਹੁਣ 4 ਦਿਨ ਹੋ ਗਏ ਲਗਾਤਾਰ ਜਿਹੜੀ ਬਾਰਿਸ਼ ਆਉਂਦੀ ਨੂੰ, ਹੈ ਨਾ। ਸਵੇਰੇ ਸਵੇਰੇ ਆਉਂਦੀ ਹੈ, ਦਿਨ ਵਿੱਚ ਧੁੱਪ ਨਿਕਲ ਆਉਂਦੀ ਹੈ। ਹੁਣ ਇਸ ਟਾਈਮ ਦੇਖੋ ਟਾਈਮ 7, 7:30 ਦਾ ਟਾਈਮ ਆ ਤੇ ਐਨ ਪੂਰੀ ਬਾਰਿਸ਼ ਹੋ ਰਹੀ ਆ। ਹੁਣ ਹੋਰ ਅੱਧੇ ਪੌਣੇ ਘੰਟੇ 'ਚ ਜਿਹੜੀ ਬਾਰਿਸ਼ ਹਟ ਜਾਣੀ ਆ ਤੇ ਧੁੱਪ ਚੜ੍ਹ।
ਤੇ ਕੰਬਾਈਨ ਜਿਹੜੀ ਆ ਉਹ ਅੱਜ ਵੀ ਨਹੀਂ ਆਪਣੇ ਲੱਗਣੀ ਹੈਗੀ, ਕਿਉਂਕਿ ਬਾਰਿਸ਼ ਪੈ ਕੇ ਮੱਕੀ ਸਾਰੀ ਫੇਰ ਗਿੱਲੀ ਹੋ ਗਈ। ਇਸ ਵਾਰ ਨਾ ਬਾਰਿਸ਼ ਨੇ ਇੰਨਾ ਪਰੇਸ਼ਾਨ ਕੀਤਾ ਹੋਇਆ, ਡੇਲੀ ਮਸ਼ੀਨ ਜਿਹੜੀ ਮਸ਼ੀਨ ਵਾਲੇ ਨੂੰ, ਕੰਬਾਈਨ ਵਾਲੇ ਨੂੰ ਆਪਾਂ ਕਾਲ ਕਰਦੇ ਹਾਂ ਡੇਲੀ, ਉਹ ਕਹੂਗਾ ਵੀ ਸਵੇਰੇ ਅਰਲੀ ਮਾਰਨਿੰਗ ਆ ਜਾਊਗਾ। ਅਰਲੀ ਮਾਰਨਿੰਗ ਡੇਲੀ ਬਾਰਿਸ਼ ਆ ਜਾਂਦੀ ਹੈ, ਪਰ ਕੰਬਾਈਨ ਨਹੀਂ ਆਉਂਦੀ ਹੈਗੀ। ਤੇ ਚਲੋ ਦੇਖਦੇ ਹਾਂ ਹੁਣ ਕਿੰਨੇ ਦਿਨ ਲੱਗਦੇ ਇਸ ਵਾਰ ਮੱਕੀ ਨੂੰ। ਵੈਸੇ ਤਾਂ ਬਾਰਿਸ਼ਾਂ ਜਿਹੜੀਆਂ ਜ਼ਿਮੀਂਦਾਰਾਂ ਵਾਸਤੇ ਬਹੁਤ ਵਧੀਆ ਆ, ਲੇਕਿਨ ਇਸ ਵਾਰ ਜਿਹੜਾ ਆ ਮੱਕੀ ਕਰਕੇ ਬਹੁਤ ਪਰੇਸ਼ਾਨੀ ਹੋਈ ਹੋਈ ਆ ਤੇ ਹਲੇ ਮੱਕੀ ਜਿਹੜੀ ਆ ਉਹ ਸਾਂਭ ਨਹੀਂ ਹੋ ਰਹੀ।